ਮੇਰਾ ਜੋਰਾ ਸਿੰਘ ਹੈ ਜੀ ਅੱਜ 5 ਵਜੇ ਦੇ ਕਰੀਬ ਮੇਰੇ ਪਟਰੋਲ ਪੰਪ ਦੇ ਸਦੂਕਾਂ ਦੇ ਨੇੜੇ ਦੋ ਮੁੰਡਿਆਂ ਨੂੰ ਵੱਟ ਟੁਕੇ ਰੋਟੇਰੇ ਭੱਜ ਗਏ ਸੀ ਤਿੰਨ ਬੰਦੇ ਸੀਗੇ ਉਹ ਕਾਰ ਤੇ ਆਈ ਸੀ ਬਾਈਕ ਤੇ ਸੀਗੀ ਜੀ ਤੇ ਨਹੀਂ ਜਣੇ ਤਿੰਨ ਬੰਦੇ ਹੀ ਬਣੇ ਮੋ ਬੰਨੇ ਹੋਏ ਸੀ ਤੇ ਕਿੰਨਾ ਕ ਕੈਸ਼ ਜਿਹੜਾ ਲਪੇਟਿਆ ਨਾਲ ਤਕਰੀਬਨ ਜਨਾਲ ਨੂੰ ਮੁੰਡੇ ਤੇ ਜ਼ਖਮੀ ਆ ਉਹਦੇ ਕੋਈ 10 ਪਾ ਨਹੀਂ ਪਾਇਆ ਕਿੰਨਾ ਕਿੰਨਾ ਨੇ ਅੰਦਾਜ਼ਾ ਨਾਲ ਵੀ 25000 ਦੇ ਕਰੀਬ ਤੇ ਹੋ ਗਏ ਤੇ ਹੁਣ ਪੁਲਿਸ ਮੌਕੇ ਤੇ ਪਹੁੰਚੀ ਹਾਂ ਡਿਪਟੀ ਸਾਹਿਬ ਮੌਕੇ ਤੇ ਪਹੁੰਚ ਗਏ ਸੀ ਇਹ ਬਾਕੀ ਐਸਆਈ ਸਾਹਿਬ ਵੀ ਸਾਰੇ ਸਟਾਫ ਸਾਰੇ ਆ ਗਏ ਸੀ ਉਸੇ ਟਾਈਮ ਦੀ ਵਾਰਦਾਤ ਦੇ ਸਮੇਂ ਜਿਹੜੇ ਚਿੱਟੇ ਦੇ ਨੇ ਅਜਿਹੀ ਵਾਰਦਾਤ ਦਾ ਹੋਣਾ ਕਿਵੇਂ ਦੇਖ ਲਓ ਮਾੜੇ ਹਾਲਾਤ ਆ ਜੀ ਮੈਂ ਕੀ ਕਰਨਾ ਚਾਹੁੰਦੇ ਹਾਂ ਪੁਲਿਸ ਪ੍ਰਸ਼ਾਸਨ ਕੋ ਇਹ ਮੰਗ ਚਾਹੁੰਦੇ ਹਾਂ ਕਿ ਜਲਦੀ ਜਲਦੀ ਉਹਨਾਂ ਨੂੰ ਪਕੜ ਕੀਤਾ ਜਾਵੇ ਤਾਂ ਜੋ ਲੋਕਾਂ 'ਚ دہشت ਨਾ ਫੈਲੀ ਜਾਵੇ ਜਿਹੜੇ ਲੋਕ ਜ਼ਖਮੀ ਹੋਏ ਨੇ ਕੀ ਕੀ ਨਾਮ ਨੇ ਉਹਨਾਂ ਦੇ ਆਨੰਦ ਖਿਸ਼ੋਰ ਸੰਤੋਸ਼ ਕੁਮਾਰ ਕਿੰਨੀਆਂ ਸੱਟਾਂ ਲੱਗੀਆਂ ਉਹਨਾਂ ਨੂੰ ਉਹਨਾਂ ਨੋ ਮਾਵਾਂ ਤੇ ਇੱਥੇ ਹੱਥਾਂ ਤੇ ਸੱਟਾਂ ਵੱਗੀਆਂ ਡੰਗੀਆਂ। ਲੱਗਦਾ ਸ਼੍ਰੀ ਕਾਦੇਨਾਥ ਹਮਲਾ ਹੋਇਆ। ਦਾਤਣਾ ਦੇ ਨਾਲ। ਕਿਤੇ ਦਾੜੇ ਕਿਤੇ ਨੇ? ਹੈਮਕੁੰਡ ਹਸਪੀਟਲ ਹੋਈਆਂ। ਤੁਹਾਨੂੰ ਘਟਨਾ ਬਾਰੇ ਕਿਦੋਂ ਜਾਣਕਾਰੀ ਹੁੰਦੀ ਹੈ? ਮੈਂ ਕਪੂਰਸਲਾ ਸਹੀ ਹੈ 10:05 ਵਜੇ ਦੇ ਕਰੀਬ ਮੈਨੂੰ ਫੋਨ ਆਇਆ ਜੀ। ਤੁਹਾਡੇ ਬੰਦਿਆਂ ਨੂੰ ਇੱਥੇ ਵੱਟ ਟੋਕੇ ਚੱਲੇ ਗਏ। ਤੇ ਪੰਪ ਨੂੰ ਜਿਹੜਾ ਲੁੱਟ ਦੀ ਵਾਰਦਾਤ ਸੀ। ਹਾਂਜੀ। ਅਕੀਸ਼ਾਨ ਕੁਮਾਰ। ਕੀ ਘਟਨਾ ਹੋਈ? जी घटना हुई पंप पे मैं दो बंदे मीटर लिख के हिसाब कर रहे थे उसके बाद हिसाब करते समय झब्बू हाल के तरफ से तीन बंदे मोटरसाइकिल से आए मोटरसाइकिल बजाज की थी और तुरंत आपस में हिल के हमको दोनों को मारने लगे जी मारने लगे तो मैं किसी तरह से दोनों बंदे छोड़ा के भगे और भगे तो वो तीनों मोटरसाइकिल स्टार्ट किए अपना वो भी भाग गए हथियार जी एक तलवार थी और एक टेढ़ी टेढ़ी वो जो क्या बोलते हैं उसको हम नहीं जानते हाँ। पैसा, भी ना पैसा जी हमसे तो नहीं छीना अब वहाँ जो रखा था ले गए या नहीं ले गए हमने देखा नहीं बार बार आँग जी? आँग बार बार हाँ जी हाँ बाहर भाग गए थे हाँ जी चोट ये लगी है जी यहाँ पे लगी है यहाँ लगी है यहाँ ये यह तीन जगह कटा हुआ है हाँ जी कितने बजे की घटना है? ये जी घटना पाँच बजे के आसपास में है जो आपका साथी था उसके भी जो वो है साथी वो हाँ जी चौपड़ तो वो एक वो पंजे में है एक वो बगल में है हाँ जी उसका नाम है नंद कुमार ਹਾਂ ਕੋਈ ਨਹੀਂ ਬੜੀ ਵਾਰਦਾਤ ਹੋਈ ਹੈ ਕੀ ਕਹਿੰਦੇ ਕੋਈ ਇਹ ਸਾਨੂੰ ਅੱਜ ਇੱਕ ਇਤਲਾ ਮਿਲੀ ਸੀ ਕਿ ਸਦੂਵਾਲ ਪਿੰਡ ਹੈਗਾ ਸਾਡਾ ਜੋ ਬੋਲ ਰੋਡ ਦੇ ਉੱਤੇ ਉੱਥੇ ਇੱਕ ਇਸਾਰ ਫਿਲਿੰਗ ਸਟੇਸ਼ਨ ਹੈ ਸ਼ੁਪ ਪੈਟਰੋ ਮਾਰ ਦੇ ਨਾਮ ਤੋਂ ਕਿ ਉੱਥੇ ਕੋਈ ਵਾਰਦਾਤ ਹੋਈ ਹੈ ਤੇ ਮੈਂ ਤੇ ਮੇਰੀ ਟੀਮ ਜਿਹੜੀ ਹੈ ਤੁਰੰਤ ਅਤ ਮੌਕੇ ਤੇ ਪਹੁੰਚੇ ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਕਿ ਜਿਹੜੇ ਇਹਦੇ ਐਗਰੀਵਡ ਹੈਗੇ ਨੇ ਦੋ ਲੜਕੇ ਉਹ ਜਿਨ੍ਹਾਂ ਨੂੰ ਕਿ ਦਾਤਰ ਮਾਰ ਕੇ ਜ਼ਖਮੀ ਕੀਤਾ ਗਿਆ ਉਹਨਾਂ ਨੂੰ ਫੇਮਕੋਡ ਹਸਪੀਟਲ ਲੋਈਆ ਪਰਤੀ ਕਰਾਇਆ ਗਿਆ ਇੱਥੇ ਆ ਕੇ ਮੈਂ ਉਹਨਾਂ ਤੋਂ ਪੁੱਛਗਿੱਛ ਕੀਤੀ ਹੈ ਪ੍ਰੇਮਾ ਫਸਾਈ ਪਤਾ ਲੱਗਿਆ ਕਿ ਤਿੰਨ ਬੰਦਿਆਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਤੇ ਹੁਣ ਅਸੀਂ ਇਹ ਕੈਮਰਾਸ ਜਿਹੜੇ ਆ ਉਹਨਾਂ ਨੂੰ ਦੇਖ ਕੇ ਜਿਹੜੀ ਵਾਰਦਾਤ ਆ ਉਹਨੂੰ ਜਲਦੋ ਜਲ ਟਰੇਸ ਕਰਾਂਗੇ ਸਰ 15 ਜਸਤਰ ਦੇ ਮੌਕੇ ਵੱਡੀ ਜਿਹੜੀ ਮਸਬਈ ਚਲਾਤ ਹੈ ਸੜਕਾਂ ਦੇ ਉੱਤੇ ਵੀ ਇਹਨੇ ਚਿੱਟੇ ਦੇਦ ਵਿੱਚ ਇਹ ਜੀ ਵਾਰਦਾਤ ਕਰਾ ਕਿਵੇਂ ਦਿੱਤੀ ਆ ਅ ਸਾਡੀ ਕਾਫੀ ਜਿਹੜੀ ਹੈ ਪੈਟਰੋਲਿੰਗ ਪਾਰਟੀਆਂ ਕੰਮ ਇੱਥੇ ਲੱਗੀਆਂ ਹੋਈਆਂ ਨੇ ਤੇ ਉਹ ਜਿਹੜਾ ਹੈਗਾ ਥੋੜਾ ਜਿਹਾ ਸਿਕਲੂਡਡ ਏਰੀਆ ਸੀਗਾ ਤੇ ਕੰਸਟਰਕਸ਼ਨ ਕਾਫੀ ਜ਼ਿਆਦਾ ਹੋਣ ਕਰਕੇ ਜਿਹੜੀਆਂ ਮੇਨ ਰੋਡਸ ਜਿਹੜੀਆਂ ਹੈਗੀਆਂ ਨੇ ਬੰਦ ਨੇ ਅਤੇ ਕਾਫੀ ਜਿਹੜੀਆਂ ਕਨੈਕਟਿੰਗ ਰੋਡਸ ਨੇ ਉਹਨਾਂ ਦੇ ਉੱਤੇ ਆਵਾਜਾਈ ਚੱਲ ਰਹੀ ਸੀਗੀ ਤੇ ਇਸ ਕਰਕੇ ਇਹ ਜਿਹੜੀ ਵਾਰਦਾਤ ਨੂੰ ਇੰਜ਼ਾਮ ਦਿੱਤਾ ਗਿਆ ਲੇਕਿਨ ਫਿਰ ਵੀ ਅਸੀਂ ਜਲਦ ਤੋਂ ਜਲਦ ਇਹਨੂੰ ਟ੍ਰੇਸ ਕਰਾਂਗੇ ਤੇ ਆਪਣੇ ਜਿੰਨੇ ਵੀ ਮੁਲਾਜ਼ਮ ਹੈਗੇ ਅਲੱਗ-ਅਲੱਗ ਟੀਮਾਂ ਬਣਾ ਕੇ ਤੇ ਅਸੀਂ ਇਹਨੂੰ ਟ੍ਰੇਸ ਕਰ ਲਾਂਗੇ। ਤੇ ਇਹ ਮੈਂ ਕਿੰਨਾ ਨੁਕਸਾਨ ਆਇਆ ਜੀ। ਇਸ ਬਾਰੇ ਜੀ ਹਜੇ ਤੱਕ ਉਹ ਉਹ ਵੀ ਨਹੀਂ ਜਾਣਕਾਰੀ ਦੇ ਪਾਈ ਕਿਉਂਕਿ ਆਰਦਾਤ ਤੋਂ ਬਾਅਦ ਜਿਹੜੇ ਦੋ ਉਥੇ ਕਰਮਚਾਰੀ ਦੋ ਹੀ ਤਨਤ ਸੀਗੇ ਉਹ ਜਿਹੜੇ ਉਹਨਾਂ ਨੂੰ ਹਸਪਤਾਲ ਲਿਆਂਦਾ ਗਿਆ ਤੇ ਜਿਹੜਾ ਫਿਲਿੰਗ ਸਟੇਸ਼ਨ ਉਥੇ ਤਾਲਾ ਲੱਗਿਆ ਹੋਇਆ। ਹੁਣ ਅਸੀਂ ਜੋ ਇਹਨਾਂ ਦੇ ਮਾਲਕਾਂ ਨੂੰ ਰਿਕੁਐਸਟ ਕੀਤੀ ਹੈ ਕਿ ਉਹ ਤਾਲੇ ਖੋਲਣ ਤਾਂ ਜੋ ਅਸੀਂ ਜਿਹੜੇ ਉਹਨਾਂ ਦੇ ਸੀਸੀਟੀਵੀ ਕੈਮਰਾਜ਼ ਹਨ ਉਹਨਾਂ ਨੂੰ ਦੇਖ ਸਕੀਏ ਤੇ ਜਿਹੜੀ ਹੈ شناخت ਜਿਹੜੀ ਉਹ ਦੱਸ ਸਕਣ। ਮਾਈ ਨੇਮ ਇਜ਼ ਡਾਕਟਰ ਇਮਰਾਨਲੀ ਐਮ ਕੋਰ ਹਸਪਤਲ ਰਯਾ ਖਾਸ ਤੋਂ। साढ़े पेशेंट एडमिट हुए हैं एक का नाम नंद कुमार है उसके लेफ्ट हैंड में चोट लगी है एक का नाम कृष्ण कुमार है उसके राइट हैंड में चोट लगी है तो पेशेंट आए हैं सवा पाँच बजे नहीं मेजर इंजरी नहीं है खतरे से बाहर दोनों